Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਵਿਖੇ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸਾਨ ਮੇਲਾ ਲਗਾਇਆ ਗਿਆ, ਕਿਸਾਨ ਮੇਲਾ ਦੋ ਹਜ਼ਾਰ ਚੌਵੀ ਤਾਂ ਜਿੱਥੇ ਕਿੰਨੇ ਹੀ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਤੇ ਇਸ ਮੇਲੇ ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਫਾਇਦਾ ਹੋਏਗਾ। ਤਾਂ ਦੇਖਦੇ ਹਾਂ ਕਿ ਅੰਦਰ ਕੀ ਕੁਝ ਹੈ, ਕਿਸ ਤਰੀਕੇ ਦੇ ਨਾਲ ਇਸ ਮੇਲੇ ਨੂੰ ਕੰਡਕਟ ਕੀਤਾ ਜਾ ਰਿਹਾ, ਤਾਂ ਤੁਹਾਨੂੰ ਵੀ ਅੰਦਰ ਲੈ ਚੱਲਦੇ ਹਾਂ। ਵੇਲੇ ਸਾਡੇ ਨਾਲ ਡਾਕਟਰ ਮੱਖਣ ਸਿੰਘ ਭੁੱਲਰ ਜਿਹੜੇ ਨੇ ਮੌਜੂਦ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਵੱਖ-ਵੱਖ ਥਾਵਾਂ ਤੇ ਕਿਸਾਨ ਮੇਲੇ ਜਿਹੜੇ ਨੇ ਆਯੋਜਿਤ ਕਰਵਾਏ ਜਾ ਰਹੇ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਮੇਲੇ ਦੇ ਬਾਰੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਤਾਂ ਸਰ, ਅਸੀਂ ਦੇਖ ਸਕਦੇ ਹਾਂ ਕਿ ਅ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਮੇਲਾ ਲੱਗਿਆ, ਦੋ ਦਿਨਾਂ ਇਹ ਮੇਲਾ ਹੈ, ਕੀ ਕਹਿਣਾ ਚਾਹੋਗੇ?
ਹਾਂ ਮੈਡਮ, ਇਹ ਹਰ ਛੇ ਮਹੀਨੇ ਬਾਅਦ ਜਿਹੜਾ ਆਪਣਾ ਕਿਸਾਨ ਮੇਲਾ ਲੱਗਦਾ ਜੀ, ਇੱਕ ਹਾੜੀ ਦਾ, ਇੱਕ ਸਾਉਣੀ ਦਾ। ਸੋ ਇਹ ਕਿਸਾਨ ਮੇਲੇ ਦੇ ਵਿੱਚ ਅਸੀਂ ਜਿਹੜੀਆਂ ਹਾੜੀ ਦੀਆਂ ਫਸਲਾਂ ਨੇ, ਉਹਦੀਆਂ ਖੇਤਾਂ ਦੇ ਵਿੱਚ ਵਿੱਚ ਅਸੀਂ ਪ੍ਰਦਰਸ਼ਨੀਆਂ ਲਾਈਆਂ ਹੋਈਆਂ ਤੇ ਜਿਹੜੀਆਂ ਸਾਉਣੀ ਦੀਆਂ ਫਸਲਾਂ, ਉਹਨਾਂ ਦੀਆਂ ਤਕਨਾਲੋਜੀ ਅਸੀਂ ਆਪਣੇ ਸਟਾਲ ਦੇ ਵਿੱਚ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ। ਸੋ ਉਹਨਾਂ ਬਾਰੇ, ਜਿਹੜੀਆਂ ਨਵੀਆਂ ਤਕਨਾਲੋਜੀਆਂ ਸਾਉਣੀ ਦੀਆਂ ਬਾਰੇ, ਉਹ ਕਿਸਾਨ ਆ ਜਿਹੜੇ ਸਾਡੇ ਮਾਹਰਾਂ ਨਾਲ ਗੱਲ ਕਰਕੇ ਦੇਖ ਸਕਦੇ ਆ। ਹਾੜੀ ਦੀਆਂ ਫਸਲਾਂ ਦਾ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ, ਉਹ ਆਪਣੇ ਅੱਖੀਂ ਉਹ ਟੈਕਨੋਲੋਜੀ ਬਾਰੇ ਜਾਣ ਸਕਦੇ ਆ।
ਜੀ, ਤਾਂ ਸਰ, ਇਹ ਜਿਹੜਾ ਮੇਲਾ ਲੱਗਿਆ, ਇਸ ਦੇ ਨਾਲ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਫਾਇਦਾ ਪਹੁੰਚੇਗਾ?
ਮੈਡਮ, ਕਿਸਾਨਾਂ ਨੂੰ ਦੇਖੋ ਤੁਸੀਂ ਕਹਿੰਦਾ ਇੱਕ ਛੱਤ ਥੱਲੇ ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ। ਨਵੀਆਂ ਕਿਸਮਾਂ ਦੇ ਬੀਜ ਆ, ਚਾਹੇ ਉਹ ਝੋਨੇ ਦੇ ਆ, ਚਾਹੇ ਬਾਸਮਤੀ ਦੇ ਆ, ਮੱਕੀ ਦੇ ਆ, ਜਾਂ ਜਿੰਨੇ ਵੀ ਚਾਰੇ ਦੀਆਂ ਫਸਲਾਂ ਨੇ, ਸਬਜ਼ੀਆਂ ਨੇ, ਉਹ ਸਾਰਿਆਂ ਦੇ ਨਵੀਆਂ ਕਿਸਮਾਂ ਦੇ ਬੀਜ ਮਿਲ ਰਹੇ ਇੱਕ ਤਾਂ ਜੀ। ਦੂਜੀ ਜਿਹੜੀ ਨਵੀਂ ਤਕਨਾਲੋਜੀ ਆ, ਚਾਹੇ ਉਹ ਹਾੜੀ ਦੀਆਂ ਫਸਲਾਂ ਦੀ ਆ, ਚਾਹੇ ਸਾਉਣੀ ਦੀਆਂ ਫਸਲਾਂ ਦੀ ਆ, ਚਾਹੇ ਸਬਜ਼ੀਆਂ ਬਾਰੇ ਆ, ਫਲਾਂ ਦੀ ਕਾਸ਼ਤ ਬਾਰੇ ਆ, ਹਰ ਤਰ੍ਹਾਂ ਦੀ ਤਕਨਾਲੋਜੀ ਇੱਥੇ ਮਿਲ ਰਹੀ ਆ। ਇੱਕ ਜਿਹੜੀ ਮਸ਼ੀਨਰੀ ਆ, ਜਿਹੜੀ ਖੇਤੀ ਨਾਲ ਸੰਬੰਧਿਤ ਮਸ਼ੀਨਰੀ, ਇੱਥੇ ਨੁਮਾਇਸ਼ਾਂ ਲੱਗੀਆਂ ਹੋਈਆਂ। ਔਰ ਦੂਸਰੀ ਸਭ ਤੋਂ ਵੱਡੀ ਗੱਲ, ਜਿਸ ਤਰ੍ਹਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਅਸੀਂ ਟ੍ਰੇਨਿੰਗ ਦਿੰਦੇ ਹਾਂ, ਇਸ ਜਿਹੜਾ ਮੇਲੇ ਦਾ ਮੁੱਖ ਜਿਹੜਾ ਸੰਦੇਸ਼ ਹੈਗਾ, ਖੇਤੀ ਨਾਲ ਸਹਾਇਕ ਧੰਦਾ, ਪਰਿਵਾਰ ਸੁਖੀ, ਮੁਨਾਫਾ ਚੰਗਾ। ਸੋ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਅਸੀਂ ਸਹਾਇਕ ਧੰਦਿਆਂ ਬਾਰੇ ਟ੍ਰੇਨਿੰਗਾਂ ਦਿੰਦੇ ਹਾਂ, ਜੇ ਤੁਸੀਂ ਇਸ ਸਾਈਡ 'ਤੇ ਜਾਓਗੇ, ਸੌ ਦੇ ਕਰੀਬ ਕਿਸਾਨਾਂ ਨੇ ਸਟਾਲ ਲਾਏ ਹੋਏ ਆ। ਕਿਸਾਨਾਂ ਨੇ, ਕਿਸਾਨ ਬੀਬੀਆਂ ਨੇ, ਜਿਨ੍ਹਾਂ ਨੇ ਇੱਥੋਂ ਟ੍ਰੇਨਿੰਗ ਲੈ ਕੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ, ਕਿਸੇ ਨੇ ਡੇਅਰੀ ਫਾਰਮ 'ਚ ਲਈ ਆ, ਕਿਸੇ ਨੇ ਮੁਰਗੀ ਪਾਲਣ ਦੇ ਵਿੱਚ, ਕਿਸੇ ਨੇ ਸ਼ਹਿਦ ਦੀਆਂ ਮੱਖੀਆਂ, ਕਿਸੇ ਨੇ ਖੁੰਬਾਂ ਦੀ, ਉਹ ਆਪਣੇ ਨੁਮਾਇਸ਼ਾਂ ਲਾਈਆਂ ਹੋਈਆਂ, ਜਿਨ੍ਹਾਂ ਨੂੰ ਦੇਖ ਕੇ ਕਿਸਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਵੱਧਦਾ। ਸੋ ਇਹ ਇੱਕ ਜਿਹੜੀਆਂ ਮੇਨ ਚੀਜ਼ਾਂ ਨੇ ਜਿਹੜੀਆਂ ਕਿਸਾਨਾਂ ਦੇ ਦੇਖਣ ਲਈ ਇਹ ਮੇਲੇ ਦੇ ਵਿੱਚ।
ਤਾਂ ਸਰ, ਮੇਲੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਕੁਝ ਕਿਸਾਨ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰੇ ਕੰਮ ਕੀਤੇ ਗਏ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ, ਕੀ ਕਹਿਣਾ?
ਹਾਂਜੀ ਮੈਡਮ, ਇਹ ਤੁਸੀਂ ਵਧੀਆ, ਜਿਹੜੇ ਅਸੀਂ ਨਾ ਜੀ ਹਰ ਕਿਸਾਨ ਮੇਲੇ 'ਤੇ ਜੀ ਅਸੀਂ ਸੱਤ ਆ ਜਿਹੜੇ ਉੱਦਮੀ ਕਿਸਾਨ, ਉਹਨਾਂ ਨੂੰ ਅਵਾਰਡ ਦਿੰਦੇ ਹਾਂ, ਜਿਨ੍ਹਾਂ ਨੇ ਵੱਖਰੇ ਵੱਖਰੇ ਖੇਤਾਂ ਦੇ ਵਿੱਚ, ਚਾਹੇ ਬਾਗਬਾਨੀ ਆ, ਚਾਹੇ ਸਹਾਇਕ ਧੰਦੇ ਆ, ਇਸ ਤਰ੍ਹਾਂ ਵੱਖਰੇ, ਚਾਹੇ ਪਾਣੀ ਦੀ ਬਚਤ ਆ, ਪਰਾਲੀ ਦੀ ਸਾਂਭ ਸੰਭਾਲ, ਸਾਰੇ ਕੰਮਾਂ ਜਿਨ੍ਹਾਂ ਨੇ ਸਪੈਸ਼ਲ ਜਿਨ੍ਹਾਂ ਨੇ ਮੱਲਾਂ ਮਾਰੀਆਂ ਹੋਈਆਂ, ਉਹਨਾਂ ਦੇ ਅਸੀਂ ਕਿਸਾਨਾਂ ਦੇ ਪਹਿਲਾਂ ਖੇਤਾਂ ਵਿੱਚ ਜਾ ਕੇ ਆਪ ਦੇਖਦੇ ਹਾਂ, ਫਿਰ ਉਹਨਾਂ ਨੂੰ ਸ਼ਾਰਟ ਲਿਸਟ ਕਰਕੇ ਉਹਨਾਂ ਨੂੰ ਸੱਤ ਕਿਸਾਨਾਂ ਨੂੰ ਅਸੀਂ ਇੱਥੇ ਸਨਮਾਨਿਤ ਕਰਦੇ ਹਾਂ ਜੀ।
ਜੀ ਬਿਲਕੁਲ ਸਰ, ਤਾਂ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਕਿ ਜਿਹੜਾ ਮੇਲਾ ਲਗਾਇਆ ਗਿਆ, ਇਸ ਦੇ ਨਾਲ ਕਿਸਾਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋ ਸਕੇਗਾ ਆਪਣੇ ਰੁਜ਼ਗਾਰ ਨੂੰ ਹੋਰ ਵਧੀਆ ਢੰਗ ਨਾਲ ਕਰਨ ਦੇ ਲਈ।
ਹਾਂਜੀ ਹਾਂਜੀ।
ਬਹੁਤ ਮੈਨੂੰ ਖੁਸ਼ੀ ਦੀ ਗੱਲ ਆ ਕਿ ਮੈਨੂੰ ਮੌਕਾ ਮਿਲਿਆ ਕਿਸਾਨ ਮੇਲਾ ਅਟੈਂਡ ਕਰਨ ਦਾ ਔਰ ਸਾਰੇ ਭਰਾਵਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ, ਕਿਸਾਨ ਭਰਾਵਾਂ ਨੂੰ ਮਿਲ ਕੇ। ਤੇ ਇਹ ਸਾਨੂੰ ਬਹੁਤ ਫਖਰ ਆ ਕਿ ਇਹਨਾਂ ਨੇ, ਵੀਸੀ ਸਾਹਿਬ ਨੇ ਇੰਨਾ ਅੱਛਾ ਅਰੇਂਜਮੈਂਟ ਕੀਤਾ ਹੋਇਆ। ਹੋਪਫੁਲੀ ਅਗਲੇ ਸਾਲ ਵੀ ਮੈਂ ਆਵਾਂਗਾ, ਹਰੇਕ ਸਾਲ ਆਵਾਂਗਾ ਤਾਂ ਕਿ ਮੈਂ ਅਟੈਂਡ ਕਰ ਸਕਾਂ।
ਸਰ, ਲੱਗਦਾ ਤਕਰੀਬਨ ਜਿਵੇਂ ਅੱਜ
ਬਹੁਤ ਅੱਛਾ ਲੱਗਦਾ, ਬਹੁਤ ਬਹੁਤ ਖੁਸ਼ੀ ਦੀ ਗੱਲ ਆ ਕਿ ਨਵੀਆਂ ਨਵੀਆਂ ਕਿਸਮਾਂ ਇੰਟਰੋਡਿਊਸ ਹੋ ਰਹੀਆਂ, ਨਵੀਆਂ ਨਵੀਆਂ ਵਰਾਇਟੀਜ਼।
ਧੰਨਵਾਦ PAU ਤੋਂ, ਜਿਨ੍ਹਾਂ ਦਾ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਮਿਲਿਆ। ਆਓ ਤੁਹਾਡਾ ਦਾ ਸਮਾਂ ਲਈਏ, ਕਿਉਂਕਿ ਜੋ ਬਹੁਤ ਹੀ ਕੀਮਤੀ ਤੇ ਜ਼ਰੂਰੀ ਗੱਲਾਂ ਸੀਗੀਆਂ ਸਾਡੇ ਡਾਕਟਰ ਸਾਹਿਬਾਨ ਪਾਸੋਂ, ਖੇਤੀਬਾੜੀ ਦੇ ਮਾਹਰ ਆਫੀਸਰ, ਉਹਨਾਂ ਪਾਸੋਂ ਥੋੜ੍ਹੀਆਂ ਪੰਜ ਜਿਹੜੇ ਸੁਝਾਅ ਸਾਂਝੇ ਕੀਤੇ ਹੈ।
ਇਹਦੇ ਨਾਲ ਪੰਜਾਬ ਨੂੰ ਬਹੁਤ ਫਾਇਦਾ ਹੋਵੇਗਾ ਔਰ ਤੁਹਾਡੀ
ਤੇ ਆਓ ਉਹੀ ਗੱਲ ਉਹੀ ਗੱਲ ਤੁਹਾਡੇ।
ਨਿਊਟ੍ਰੀਸ਼ ਨਿਊਟ੍ਰੀਸ਼ਨ ਵਧੇਗੀ।